ਸੁੰਦਰ ਨਗਰ ਆਬਾਦੀ ਪੁਰਾਣੀ ਚੁੰਗੀ ਵਿੱਚ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ। ਨੌਜਵਾਨ ਦੇ ਉੱਪਰ ਕੀਤਾ ਗਿਆ ਜਾਨਲੇਵਾ ਹਮਲਾ, ਗੰਭੀਰ ਰੂਪ 'ਚ ਕੀਤਾ ਗਿਆ ਜ਼ਖਮੀ। 8 ਤੋਂ 10 ਵਿਅਕਤੀਆਂ ਵੱਲੋਂ ਕੀਤੀ ਗਈ ਗੁੰਡਾਗਰਦੀ। ਦੋ ਵਿਅਕਤੀਆਂ ਨੂੰ ਪੁਲਿਸ ਨੇ ਮੌਕੇ ਤੇ ਕੀਤਾ ਗ੍ਰਿਫਤਾਰ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ, ਕਿਸ ਤਰੀਕੇ ਨਾਲ ਕੀਤੀ ਗਈ ਹੈ ਗੁੰਡਾਗਰਦੀ। ਆਓ ਜਾਣਦੇ ਹਾਂ ਕੀ ਕਹਿਣਾ ਹੈ ਪਰਿਵਾਰ ਦਾ।
ਹਾਂਜੀ ਮੈਮ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸੁਮਨ ਰਾਜਪੂਤ ਆ।
ਕਿੱਥੋਂ ਦੇ ਰਹਿਣ ਵਾਲੇ ਜੀ?
ਸੁੰਦਰ ਸਿੰਘ ਆਬਾਦੀ, ਪੁਰਾਣੀ ਚੁੰਗੀ, ਗਲੀ ਨੰਬਰ 3।
ਹਾਂਜੀ ਮੈਮ, ਕੀ ਮਾਮਲਾ ਹੋਇਆ ਜਿਹੜਾ ਰਾਤ ਨੂੰ ਦੱਸ ਰਹੇ ਕੋਈ ਝਗੜਾ ਹੋਇਆ, ਕੀ ਹੈਗਾ ਕੀ ਇਸ?
ਵੀਰ ਜੀ, ਰਾਤ 10 ਵਜੇ ਮੇਰਾ ਬੇਟਾ, ਜੋ ਕਿ ਮਹਿਜ਼ 18 ਸਾਲ ਦਾ ਹੈਗਾ, ਉਹ ਆਪਣੇ ਕੰਮ ਤੋਂ ਆ ਕੇ ਇਹ ਬੱਚਿਆਂ ਦੇ ਨਾਲ ਆਪਣੇ ਘਰ ਤੋਂ ਬਾਹਰ ਗੇਮ ਖੇਡ ਰਿਹਾ ਸੀਗਾ, ਜਿਸ ਦਰਮਿਆਨ ਸਿੰਧੂ, ਧਰਮਿੰਦਰ ਤੇ ਨਿਖਿਲ ਤਿੰਨੇ ਮੁੰਡੇ ਆਪਣਾ ਆਟੋ ਰਿਕਸ਼ਾ ਤੇ ਆਉਂਦੇ ਆ, ਜੋ ਕਿ ਓਵਰਲੋਡ ਨਸ਼ਾ ਕੀਤਾ ਹੁੰਦਾ।
ਉਹ ਕਿਹੜੀ ਜਗ੍ਹਾ ਰਹਿੰਦੇ ਨੇ ਜੀ?
ਮੇਰੇ ਹੀ ਮੁਹੱਲੇ ਦੇ ਵਿੱਚ 1 ਨੰਬਰ ਗਲੀ 'ਚ।
ਠੀਕ ਹੈ ਜੀ।
ਇਹ ਉਹਨੇ ਆ ਕੇ ਮੇਰੇ ਬੇਟੇ ਨੂੰ ਲੈਂਗੁਏਜ ਗਲਤ ਯੂਜ਼ ਕੀਤਾ। ਮੇਰੇ ਬੇਟੇ ਨੇ ਸਿਰਫ ਇੰਨੀ ਕੁ ਗੱਲ ਕਹੀ ਕਿ ਵੀਰ ਜੀ, ਤੁਸੀਂ ਮੈਨੂੰ ਸਹੀ ਤਰੀਕੇ ਨਾਲ ਵੀ ਬੋਲ ਸਕਦੇ, ਮੈਂ ਤੇ ਕੋਈ ਗਲਤੀ ਕੀਤੀ ਨਹੀਂ ਜਿਹੜਾ ਤੁਸੀਂ ਬੋਲਿਆ ਮੈਨੂੰ। ਉਸੇ ਦਰਮਿਆਨ ਉਹਨੇ ਆਪਣੇ ਆਟੋ 'ਚੋਂ ਰੋਡ ਕੱਢੀ ਤੇ ਮੇਰੇ ਬੇਟੇ ਦੇ ਸਿਰ ਤੇ ਮਾਰਿਆ। ਜਦੋਂ ਮੇਰਾ ਬੇਟਾ ਡਿੱਗ ਗਿਆ, ਉਸ ਤੋਂ ਬਾਅਦ ਉਹਨੇ ਪੰਜੇ ਯੂਜ਼ ਕੀਤੇ ਆ, ਜਿਸ ਦਰਮਿਆਨ ਉਹਦੇ ਇੱਕ ਅੱਖ ਜਿਹੜਾ ਉਹ ਬਹੁਤ ਜ਼ਿਆਦਾ ਫ੍ਰੈਕਚਰ ਆ, ਸਿਰ ਦੇ ਵਿੱਚ ਚਾਰ ਜਗ੍ਹਾ ਸੱਟ ਲੱਗੀ ਆ। ਅੱਜ ਗੰਭੀਰ ਰੂਪ ਦੇ ਵਿੱਚ ਉਹ ਗੁਰੂ ਨਾਨਕ ਹਸਪੀਟਲ ਐਡਮਿਟ ਆ। ਡਾਕਟਰ ਉਹਦੀ ਹਾਲਾਤ ਕਾਫੀ ਗੰਭੀਰ ਦੱਸ ਰਹੇ ਆ।
ਤੇ ਉਸ ਤੋਂ ਬਾਅਦ ਕੀ ਘਰ ਆਣ ਕੇ ਵੀ ਹਮਲਾ ਕੀਤਾ?
ਮੈਂ ਜਦੋਂ ਉਸ ਦਰਮਿਆਨ ਹਸਪੀਟਲ ਸੀਗੀ ਤੇ ਉਸ ਮੁੰਡੇ ਨੇ ਹੀ, ਸਿੰਧੂ ਤੇ ਧਰਮਿੰਦਰ ਤੇ ਨਿਖਿਲ ਨੇ ਘੱਟ ਤੋਂ ਘੱਟ 20 ਮੁੰਡਿਆਂ ਦਾ ਮੰਡੀਰ ਭੇਜ ਕੇ ਮੇਰੇ ਘਰ ਦੇ ਹਰ ਚੀਜ਼ ਨੂੰ ਤੋੜ ਭੰਨ ਕੀਤੀ ਗਈ, ਜਿਹੜਾ ਤੁਸੀਂ ਬਕਾਇਦਾ ਵੇਖ ਸਕਦੇ ਹੋ, ਤੁਹਾਡੇ ਸਾਹਮਣੇ ਆ। ਉਸ ਤੋਂ ਬਾਅਦ ਤਿੰਨ ਫਾਇਰ ਹੋਏ ਇੱਥੇ। ਇੱਥੇ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ ਗਿਆ। ਜਨਾਨੀਆਂ ਆਪਣੇ ਘਰ ਦੇ ਵਿੱਚੋਂ ਆਪਣੇ ਦਰਵਾਜ਼ੇ ਬੰਦ ਕਰ ਲਿਆ, ਬੱਚੇ ਰੋਣ ਲੱਗ ਪਏ। ਜਦੋਂ ਸਾਨੂੰ ਫੋਨ ਗਿਆ, ਅਸੀਂ ਐਸਐਚਓ ਸਾਹਿਬ ਨੂੰ ਫੋਨ ਕੀਤਾ, ਜਿਹੜਾ ਸਾਡਾ ਛੇਹਰਟਾ ਥਾਣਾ ਪੈਂਦਾ, ਵਿਨੋਦ ਕੁਮਾਰ ਜੀ ਨੂੰ। ਮੌਕੇ ਤੇ ਪਹੁੰਚ ਕੇ ਉਹਨਾਂ ਨੇ ਮੌਕਾ ਸੰਭਾਲਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ। ਉਸ ਦਰਮਿਆਨ ਦੋ ਮੁੰਡੇ ਸੋਨੂ ਤੇ ਕੋਹਲੀ ਫੜਿਆ ਗਿਆ ਵਾ।
ਔਰ ਬਾਕੀ ਜਿਹੜੇ ਨੌਜਵਾਨ ਸੀਗੇ ਉਹ?
ਅਜੇ ਤੀਕਰ ਉਹ ਫੜੇ ਨਹੀਂ ਗਏ ਆ। ਸਾਨੂੰ ਆਸ਼ਵਾਸਨ ਦਿੱਤਾ ਗਿਆ ਐਸਐਚਓ ਸਾਹਿਬ ਵੱਲੋਂ ਕਿ ਅਸੀਂ ਛੇਤੀ ਤੋਂ ਛੇਤੀ ਫੜ ਲਾਂਗੇ ਉਹਨੂੰ।
ਤੇ ਉਮੀਦ ਹੈ ਕਿ ਉਹ ਸਾਡੇ ਹੈਲਪ ਵੀ ਕਰਨਗੇ ਤੇ ਸਾਨੂੰ ਇਨਸਾਫ ਦਿੱਤੀ ਜਾਵੇ। ਅਸੀਂ ਸੀਪੀ ਸਾਹਿਬ ਤੋਂ ਜਾਂ ਆਪਣੇ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਆਹ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਨੱਚਦੇ ਪਏ, ਨਿੱਤ ਦਿਨ ਹਰ ਜਗ੍ਹਾ ਹੋ ਰਹੀ ਆ, ਇਹ ਨਹੀਂ ਕਿ ਮੇਰੇ ਨਾਲ ਹੀ ਹੋਇਆ, ਹਰ ਜਗ੍ਹਾ ਤੇ ਥਾਂ ਥਾਂ ਤੇ ਹੋ ਰਿਹਾ, ਇਹਨੂੰ ਬੰਦ ਕਰਾਇਆ ਜਾਵੇ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਔਰ ਆਪਣੇ ਮੰਡਲ ਦਾ ਨਾਮ ਦੱਸ ਕੇ।
ਮੈਂ ਨਰੇਸ਼ ਕੁਮਾਰ ਰੀਕੋ, ਖੰਡਵਾਲਾ ਮੰਡਲ ਅਧਿਅਕਸ਼, ਭਾਰਤੀ ਜਨਤਾ ਪਾਰਟੀ। ਇਹ ਵੇਖੋ, ਜਿਹੜੀ ਇਹ ਕੱਲ੍ਹ ਦੁਰਘਟਨਾ ਹੋਈ ਹੈ, ਇਹ ਬਹੁਤ ਹੀ ਨਿੰਦਨੀय ਆ। ਇਹ ਸਾਡੀ ਭੈਣ ਵਿਚਾਰੀ ਆਪਣੀ ਮਿਹਨਤ ਕਰਕੇ, ਇਹਦੇ ਹਸਬੈਂਡ ਮਿਹਨਤ ਕਰਕੇ ਘਰ ਦਾ ਗੁਜ਼ਾਰਾ ਕਰਦੇ ਆ ਔਰ ਬੱਚਾ ਹੁਣ ਉਹਨਾਂ ਦਾ 18 ਸਾਲ ਦਾ ਅਜੇ ਕੰਪਲੀਟ ਹੋਇਆ ਔਰ ਉਹ ਹੁਣ ਕੰਮ ਤੇ ਉਹਨੇ ਮਾੜਾ ਮੋਟਾ ਜਾਣਾ ਸ਼ੁਰੂ ਕੀਤਾ। ਜਦੋਂ ਕੰਮ ਤੋਂ ਜਾ ਕੇ ਆਣ ਕੇ ਰੋਟੀ ਪਾਣੀ ਖਾ ਕੇ ਇੱਥੋਂ ਛੋਟੇ ਛੋਟੇ ਬੱਚਿਆਂ ਨਾਲ ਉਹ ਬੈਡਮਿੰਟਨ ਜਾਂ ਕੁਛ ਗੇਮ ਖੇਡਦਾ ਪਿਆ, ਤੇ ਜੇ ਕੋਈ ਆਣ ਕੇ ਸ਼ਰਾਬੀ ਜਾਂ ਕੁਛ ਇਸ ਤਰ੍ਹਾਂ ਦਾ ਓਵਰ ਨਸ਼ਾ ਕਰਕੇ ਤੇ ਬੱਚਿਆਂ ਦੇ ਗਲ ਪਏਗਾ। ਤੇ ਤੁਸੀਂ ਆ ਦੇਖੋ ਕਿ ਆ ਗੇਟ ਦੀ ਹਾਲਾਤ ਕੀ ਹੋਏ ਆ। ਇਹ ਇੰਨੇ ਮਾੜੇ ਮਤਲਬ ਸਮੇਂ ਦੇ ਵਿੱਚ ਬਹੁਤ ਧੱਕਾ ਕਰ ਰਹੇ ਆ। ਉਹਦੇ ਨਾਲ ਦੱਸਣ ਦੇ ਆ ਮੈਨੂੰ ਕਿ ਇਹਨਾਂ ਨੇ ਤਿੰਨ ਚਾਰ ਫਾਇਰ ਵੀ ਕੀਤੇ ਆ। ਵੇਖੋ, ਇਹ ਸਰਕਾਰ ਦੇ ਵਿੱਚ ਆਪਾਂ ਇਹੀ ਬੇਨਤੀ ਕਰਦੇ ਆ ਕਿ ਸਰਕਾਰ ਜਦੋਂ ਦੀ ਆਈ ਆ, ਮਾਹੌਲ ਬਹੁਤ ਵਿਗੜ ਰਿਹਾ। ਕੱਲ੍ਹ ਵੀ ਇੱਥੇ ਮਾਲਾਂ ਤੇ ਵੀ ਇੱਕ ਗੋਲੀ ਚੱਲੀ ਆ। ਮਤਲਬ ਕਿ ਗੋਲੀ, ਗੁੰਡਾਗਰਦੀ, ਇਹ ਨੰਗਾ ਨਾਚ ਹੋ ਰਿਹਾ ਆ। ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਇਹ ਇਸ ਨਸ਼ਿਆਂ ਦੇ ਉੱਤੇ, ਇਸ ਗੁੰਡਾਗਰਦੀ ਦੇ ਉੱਤੇ, ਇਸ ਨਜਾਇਜ਼ ਹਥਿਆਰਾਂ ਦੇ ਉੱਤੇ ਠੱਲ੍ਹ ਪਾਈ ਜਾਵੇ। ਔਰ ਸਭ ਤੋਂ ਵੱਡੀ ਗੱਲ ਹੈਗੀ ਆ ਕਿ ਸਾਡੀ ਭੈਣ ਸੁਮਨ ਨੂੰ ਇਨਸਾਫ ਦਿਵਾਇਆ ਜਾਵੇ। ਜਿਹੜੀ ਵੀ ਇਹਦੇ ਤੇ ਬਣਦੀ ਕਾਰਵਾਈ ਹੈ, ਜਿਹੜੇ ਵੀ ਇਸ ਗੁਨਾਹ ਦੇ ਵਿੱਚ ਸ਼ਾਮਲ ਸੀਗੇ, ਗੁਨਾਹਗਾਰ ਜੋ ਵੀ ਹੈਗੇ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਬਣਦੀ ਸਜ਼ਾ ਉਹਨਾਂ ਦੀ ਮਿਲਣੀ ਚਾਹੀਦੀ ਉਹਨਾਂ ਨੂੰ। ਇਨ ਕੇਸ ਅਗਰ ਇਹ ਕੁਛ ਨਹੀਂ ਹੁੰਦਾ, ਭਾਰਤੀ ਜਨਤਾ ਪਾਰਟੀ ਵੱਲੋਂ ਆਪਾਂ ਛੇਹਰਟਾ ਚੌਂਕ ਜਾਮ ਕਰਕੇ ਇਸ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਾਂਗੇ ਔਰ ਆਪਣਾ ਪ੍ਰਦਰਸ਼ਨ ਕਰਾਂਗੇ।
ਠੀਕ ਜੀ, ਆਪਣਾ ਨਾਮ ਦੱਸੋ ਸਰ।
ਮੈਂ ਅਮਿਤ ਰਾਏ, ਬੀਜੇਪੀ ਪਾਰਟੀ ਵੱਲੋਂ।
ਹਾਂਜੀ ਸਰ।
ਕੱਲ੍ਹ ਜੋ ਆਬਾਦੀ ਸੁੰਦਰ ਸਿੰਘ ਵਾਲਾ 'ਚ ਜੋ ਇੱਥੇ ਹਾਲਾਤ ਹੋਏ ਨੇ, ਸਾਡੀ ਇੱਥੇ ਭੈਣ ਆ, ਖੰਡ ਵਾਲਾ ਮੰਡਲ ਦੀ ਪ੍ਰਧਾਨ ਹੈ, ਇਹਦਾ ਮੈਨੂੰ ਫੋਨ ਆਇਆ ਕਿ ਵੀਰ ਜੀ, ਐਸਾ ਐਸਾ ਮੇਰੇ ਬੱਚੇ ਦੇ ਮੁਹੱਲੇ ਦੇ ਲੋਕ ਗਲ ਪੈ ਗਏ ਔਰ ਮੇਰੇ ਬੱਚੇ ਨੂੰ ਬਹੁਤ ਸੱਟਾਂ ਲਾਤੀਆਂ ਗਈਆਂ ਨੇ ਤੇ ਤੁਸੀਂ ਜਲਦੀ ਆਓ। ਅਸੀਂ ਇੱਥੇ ਆ ਕੇ ਮੌਕਾ ਵੇਖਿਆ, ਇਹਨਾਂ ਦੇ ਬੱਚੇ ਨੂੰ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਔਰ ਖੂਨ ਦੀਆਂ ਉਲਟੀਆਂ ਆ ਰਹੀਆਂ ਸੀਗੀਆਂ ਤੇ ਮੁਹੱਲੇ ਵਾਲੇ ਵੀ ਸਹਿਮੇ ਸੀਗੇ। ਮੈਂ ਇੱਕੋ ਹੀ ਕੰਮ ਕੀਤਾ ਕਿ ਪਹਿਲਾਂ ਆਪਾਂ ਥਾਣੇ ਜਾਈਏ, ਦਰਖਾਸਤ ਦਈਏ ਔਰ ਡਾਕਟ ਕਟਾਈਏ। ਆਪਾਂ ਦਰਖਾਸਤ ਦੇ ਕੇ ਡਾਕਟ ਕਟਾ ਕੇ ਸਿਵਲ ਹਸਪਤਾਲ ਜਾ ਰਹੇ ਹਾਂ। ਪਿੱਛੋਂ ਮੁਹੱਲੇ ਵਾਲਿਆਂ ਦਾ ਫੋਨ ਆਇਆ ਕਿ 25-30 ਲੋਕ ਜਿਹੜੇ ਆ ਕਿਰਪਾਨਾਂ, ਦਾਤਰ ਲੈ ਕੇ ਸਾਡੇ ਇੱਥੇ ਆ ਕੇ ਤੇ ਗੇਟ ਨੂੰ ਮਾਰਨ ਰਹੇ ਆ ਔਰ ਗੇਟ ਵੱਢ ਰਹੇ ਨੇ। ਮੁੜ ਕੇ ਉਹਨਾਂ ਨੇ ਇੱਟਾਂ ਚਲਾਉਣੀਆਂ ਸ਼ੁਰੂ ਕਰਤੀਆਂ ਤੇ ਦੋ ਤਿੰਨ ਮੁਹੱਲੇ ਵਾਲੇ ਕਹਿ ਰਹੇ ਕਿ ਫਾਇਰ ਵੀ ਕੱਢੇ ਗਏ ਨੇ। ਜਿਵੇਂ ਹੀ ਸਾਨੂੰ ਫੋਨ ਆਇਆ ਮੁਹੱਲੇ ਵਾਲਿਆਂ ਦਾ, ਆਪਾਂ ਐਸਐਚਓ ਵਿਨੋਦ ਕੁਮਾਰ ਜੀ ਨੂੰ ਫੋਨ ਕੀਤਾ ਵਾ ਕਿ ਸਰ ਆਹ ਚੀਜ਼ ਆ। ਉਹ ਸਾਡੇ ਐਸਐਚਓ ਸਾਹਿਬ ਬਹੁਤ ਵਧੀਆ ਨੇ, ਉਹਨਾਂ ਨੇ ਮੌਕੇ ਤੇ ਆ ਕੇ 25-30 ਜਿੰਨੇ ਵੀ ਮੁੰਡੇ ਸੀਗੇ, ਉਹਨਾਂ 'ਚੋਂ ਦੋ ਉਹਨਾਂ ਨੇ ਕਾਬੂ ਕਰ ਲਏ ਆ।
ਕਾਬੂ ਕਰਨ ਤੋਂ ਬਾਅਦ ਹਾਲੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਉਹਨਾਂ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਕਾਬੂ ਕੀਤੇ ਉਹਨਾਂ ਤੋਂ ਹੋਰ ਵੀ ਪੁੱਛਿਆ ਜਾਵੇ ਕਿਹੜੇ ਆ, ਔਰ ਜਿਹੜੇ ਫਾਇਰ ਹੋਏ ਨੇ ਉਹ ਪਿਸਟਲ 1 ਨੰਬਰ ਦਾ ਹੈ ਕਿ 2 ਨੰਬਰ ਦਾ ਹੈ। ਅਸੀਂ ਸੀਪੀ ਸਾਹਿਬ ਤੋਂ ਵੀ ਮੰਗ ਕਰਦੇ ਹਾਂ ਕਿ ਜਿਹੜੀ ਇਹ ਚੀਜ਼ ਹੋਈ ਹੈ ਨਜਾਇਜ਼ ਹੋਈ ਹੈ, ਇਹਦੀ ਛੇਤੀ ਤੋਂ ਛੇਤੀ ਇਨਕੁਆਇਰੀ ਕੀਤੀ ਜਾਵੇ ਔਰ ਬੰਦੇ ਅਰੈਸਟ ਕੀਤੇ ਜਾਣ ਔਰ ਸਾਨੂੰ ਇਨਸਾਫ ਦਵਾਇਆ ਜਾਵੇ। ਔਰ ਜਿਹੜਾ ਇਹਨਾਂ ਦਾ ਬੱਚਾ ਹੈ ਉਹ ਜ਼ੇਰੇ ਇਲਾਜ ਗੁਰੂ ਨਾਨਕ ਹਸਪੀਟਲ ਦਾਖਲ ਹੈ ਔਰ ਡਾਕਟਰ ਹਾਲੇ ਸਾਨੂੰ ਕੁਝ ਨਹੀਂ ਦੱਸ ਰਹੇ ਕਿਉਂਕਿ ਬੱਚੇ ਦੀ ਹਾਲਤ ਬਹੁਤ ਗੰਭੀਰ ਹੈ। ਔਰ ਜਿਵੇਂ ਕਿ ਸਾਡੇ ਮੰਡਲ ਪ੍ਰਧਾਨ ਵਿੱਕੀ ਰੀਕੋ ਜੀ ਨੇ ਕਿਹਾ, ਨਾ ਇਨਸਾਫ ਮਿਲਿਆ, ਬੀਜੇਪੀ ਪਾਰਟੀ ਵੱਲੋਂ ਰੋਡ ਜਾਮ ਕੀਤਾ ਜਾਏਗਾ ਔਰ ਪ੍ਰਦਰਸ਼ਨ ਕੀਤਾ ਜਾਏਗਾ। ਇਹਦਾ ਜ਼ਿੰਮੇਵਾਰ ਪੰਜਾਬ ਪੁਲਿਸ ਔਰ ਸਾਡੀ ਜਿਹੜੀ ਇੱਥੋਂ ਦੀ ਸਰਕਾਰ ਆ ਆਮ ਆਦਮੀ ਪਾਰਟੀ ਦੀ, ਉਹ ਜ਼ਿੰਮੇਵਾਰ ਹੋਏਗੀ।
ਹਾਂਜੀ ਸਰ, ਆਹ ਜਿਹੜਾ ਚੁੰਗੀ ਦੇ ਨਜ਼ਦੀਕ ਜਿਹੜਾ ਇੱਕ ਝਗੜਾ ਹੋਇਆ ਸੀ ਰਾਤ ਨੂੰ ਸਰ, ਕੀ ਕਾਰਵਾਈ ਹੋਈ ਹੈ ਵਿੱਚ?
ਉਹ 'ਚ ਅਸੀਂ ਮੌਕੇ 'ਤੇ ਜਾ ਕੇ ਤੇ ਜਿਹੜੀ ਜਦੋਂ ਸਾਨੂੰ ਕੰਪਲੇਂਟ ਮਿਲੀ, ਆਪਾਂ ਦੋ ਬੰਦੇ ਐਪਰੀਹੈਂਡ ਕਰ ਲਏ ਸੀ ਤੇ ਹੁਣ ਕੰਪਲੇਨੈਂਟ ਆਏ ਆ, ਕੰਪਲੇਂਟ ਦਿੰਦੇ, ਕੰਪਲੇਂਟ ਉਸ ਹਿਸਾਬ ਨਾਲ ਕਾਰਵਾਈ ਕਰਦੇ ਜੀ।
ਤੇ ਕਿੰਨੀ ਕੁ ਸੱਟ ਲੱਗੀ ਮੁੰਡੇ ਦੇ ਜਿਹਨੇ?
ਡਾਕਟਰ ਕੱਢ ਕੇ ਦਿੱਤਾ ਸੀ, ਸ਼ਾਇਦ ਅੱਖ ਦੇ ਨਜ਼ਦੀਕ ਕੋਈ ਸੱਟ ਹੈ।
ਦੇਖੋ ਸਰ, ਫਾਇਰ ਫੁਰ ਵੀ ਹੋਏ?
ਫਾਇਰ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਅਜੇ ਤੱਕ। ਜੇ ਕੋਈ ਆਊਗੀ ਤਾਂ ਆਪਾਂ ਕਾਰਵਾਈ ਕਰ ਦਾਂਗੇ ਜੀ।
ਸਰ, ਇਹ ਦੱਸਿਆ ਜਾ ਰਿਹਾ
ਅਜੇ ਇੱਕ ਸਟੇਟਮੈਂਟ ਨਹੀਂ ਕੋਈ ਦਿੱਤੀ ਇਹਨਾਂ ਨੇ ਅਜੇ।
ਤੇ ਕੋਈ ਮੁੰਡੇ ਅਰੈਸਟ ਹੋਏ ਹੋਏ?
ਹਾਂ, ਮੁੰਡੇ ਅਰੈਸਟ ਹੋਏ।
ਕੀ ਨਾਮ ਸਰ ਉਹਨਾਂ ਦਾ?
ਨਾਮ ਨਹੀਂ, ਮਤਲਬ ਸਿੰਪਲ ਅਰੈਸਟ ਕਰ ਲਏ ਸੀ ਆਪਾਂ ਜਦੋਂ ਭੱਜਦੇ ਪਏ ਸੀ, ਜਿਹੜੇ ਦਾਤਰ ਦੂਤਰ ਰਿਕਵਰ ਹੋਏ ਇਹਨਾਂ ਕੋਲ।
ਸਰ, ਕਿੰਨੇ ਜਣੇ ਹੈਗੇ ਨੇ ਜਿਹੜੇ ਅਰੈਸਟ ਕੀਤੇ ਨੇ?
ਦੋ।
ਠੀਕ ਹੈ।
ਤੇ ਸਰ, ਜਦੋਂ ਤੁਸੀਂ ਮੌਕੇ ਤੇ ਪਹੁੰਚੇ, ਤੁਸੀਂ ਦੇਖਿਆ ਕਿੰਨਾ ਕੁ ਹਜੂਮ ਸੀਗਾ ਜਿਹੜਾ ਸਰ ਤੁਸੀਂ ਮਗਰ ਰਾਉਂਡ ਅਪ ਕਰਦੇ?
ਕੋਈ ਪੰਜ ਸੱਤ ਬੰਦੇ ਹੈਗੇ ਸੀ, ਦੌੜਦੇ ਪਏ ਸੀ, ਅਸੀਂ ਦੌੜ ਕੇ ਦੋ ਕੁ ਬੰਦੇ ਐਪਰੀਹੈਂਡ ਕਰ ਲਏ।
ਬਾਕੀ ਸਰ, ਟੀਮਾਂ ਲਗਾਈਆਂ ਹੋਈਆਂ ਇਹਨਾਂ ਨੂੰ ਫੜਨ ਵਾਸਤੇ?
ਹਾਂਜੀ, ਹਾਂਜੀ, ਹਾਂਜੀ। ਜਦੋਂ ਇਹਦੀ ਕੰਪਲੇਂਟ ਹੁੰਦੀ ਨਾ, ਉਸ ਹਿਸਾਬ ਨਾਲ ਦੇਖਦੇ ਹਾਂ ਵੀ ਇੰਸੀਡੈਂਸ ਕਦੋਂ ਦਾ ਦੱਸ ਰਹੇ ਆ, ਕਿੰਨੇ ਵਜੇ ਦੀ ਗੱਲ ਦੱਸ ਰਹੇ, ਕੰਪਲੀਟ ਚੈੱਕ ਕਰਕੇ ਫਿਰ ਇਹਨਾਂ ਤੋਂ ਪੁੱਛਦੇ ਹਾਂ ਜੀ, ਇਹਨਾਂ ਦੇ ਸਾਥੀ ਕੌਣ ਕੌਣ ਹੈ।
ਠੀਕ ਹੈ।
ਇਹਨਾਂ ਨੂੰ ਜ਼ਿਆਦਾ ਪਤਾ ਹੋਊਗਾ।
ਤੇ
ਬਾਕੀ ਜੋ ਕੰਪਲੇਨੈਂਟ ਨੂੰ ਪਤਾ ਹੋਊਗਾ, ਉਹ ਵੀ ਨਾਂ ਦੱਸ ਦੂਗਾ।
ਤੇ ਸਰ, ਕੀ ਕਾਰਵਾਈ ਹੁਣ ਇਹਨਾਂ ਦੇ ਉੱਤੇ ਹੋਏਗੀ ਜੀ?
ਜੋ ਬਣਦੀ, ਜੋ ਅਫੈਂਸ ਸਾਹਮਣੇ ਆਊਗਾ, ਜੋ ਸੱਟ ਦਾ ਮਤਲਬ ਗ੍ਰੈਵਿਟੀ, ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ ਜੀ।
ਠੀਕ ਹੈ ਸਰ।